ਸਤਨਾਮ ਵਾਹਿਗੁਰੂ ਸਾਹਿਬ ਜੀ। ਜਿਉ ਜਾਣੋ ਤਿਉ ਰਾਖ, ਹਰ ਪ੍ਰਭ ਤੇਰਿਆ। ਕੇਤੇ ਗਣੋ ਅਸੰਖ ਅਵਗੁਣ ਮੇਰਿਆ। ਮੈਂ ਮੂਰਖ ਕੀ ਕਿਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ ਰੇ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪਹਿਲਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਪਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਰਹਾਉ। ਪੂਰਾ ਸਾਚ ਪਿਆਲਾ ਸਹਜੇ, ਤਿਸ ਹੈ ਪਿਆਏ ਜਾਂ ਕੋ ਨਦਰ ਕਰੇ। ਅੰਮ੍ਰਿਤ ਕਾ ਵਪਾਰੀ ਹੋਵੈ, ਕਿਆ ਮਦ ਸ਼ੂਸ਼ੈ ਪਾਉ ਤਰੇ।
ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪਰਮਾਨ ਪਿਆ। ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬੈਕੁੰਠ ਕਰੈ ਕਿਆ। ਸਿਫਤੀ ਰਤਾ ਸਦ ਬੈਰਾਗੀ, ਜੂਐ ਜਨਮ ਨ ਹਰੈ। ਕਹੋ ਨਾਨਕ ਸੁਣ ਪਰ ਥਰ ਜੋਗੀ, ਖੀਵਾ ਅੰਮ੍ਰਿਤ ਧਾਰੈ। ਕਹੋ ਨਾਨਕ ਸੁਣ ਪਰ ਥਰ ਜੋਗੀ, ਖੀਵਾ ਅੰਮ੍ਰਿਤ ਧਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਸਿੰਘਾਸਣ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਸ਼ਬਦ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾਲਤਾ, ਬਖਸ਼ਿਸ਼, ਮਿਹਰਮਤ ਦਾ ਸਦਕਾ ਆਪ ਸੰਗਤ ਦੀ ਅਸੀਸ ਨਾਲ ਦੈਨਿਕ ਸਵੇਰਾ ਮਾਧਿਅਮ ਰਾਹੀਂ ਜੋ ਘਰ ਘਰ ਗੁਰਬਾਣੀ ਪ੍ਰਸਾਰ ਹਿਤ ਸ਼ਬਦ ਵਿਚਾਰ ਆਪ ਨਿਤਾ ਪ੍ਰਤੀ ਸਰਵਣ ਕਰਦੇ ਆ ਰਹੇ ਹੋ। ਅੱਜ ਜੋ ਅੰਮ੍ਰਿਤ ਬਚਨ ਸਾਹਿਬ ਸੱਚੇ ਪਾਤਸ਼ਾਹ ਨੇ ਸਾਡੀ ਝੋਲੀ ਦਾਤ ਪਾਇਆ ਹੈ, ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤੇ ਹੋਏ ਆਸਾ ਰਾਗ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ ਤਿੰਨ ਸੌ ਸੱਠ ਉੱਪਰ ਸੁਭਾਇਮਾਨ, ਜਿਸ ਅੰਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਨ ਦੇ ਮਤਵਾਲੇ ਦਾ ਜ਼ਿਕਰ, ਅੰਮ੍ਰਿਤ ਬਾਣੀ ਨੂੰ ਚੱਖਣ ਵਾਲੇ ਉਸ ਅਮਲੀ ਤੇ ਬੈਰਾਗੀ ਦਾ ਜ਼ਿਕਰ ਕੀਤਾ ਹੈ। ਵਿਚਾਰਾਂ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਅਦਬ ਸਤਕਾਰ ਨਾਲ ਮਨ ਦੇ ਟਿਕਾ ਲਈ ਦੇਸਾਂ ਵਿਦੇਸ਼ਾਂ 'ਚ ਘਰਾਂ ਵਿੱਚ ਬੈਠੇ ਹੋਏ ਅਦਬ ਸਤਕਾਰ ਨਾਲ ਦੋਵੇਂ ਹੱਥ ਜੋੜ ਸਾਰੇ ਆਖੋ ਜੀ, ਸਤਨਾਮ ਵਾਹਿਗੁਰੂ ਜੀ। ਫਿਰ ਕਰੋ ਕਿਰਪਾ। ਸਤਨਾਮ ਵਾਹਿਗੁਰੂ ਜੀ।
ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਮੁੱਚੀ ਬਾਣੀ ਅੰਦਰ ਮਨੁੱਖ ਨੂੰ ਜਿੱਥੇ ਜੀਵਨ ਜੁਗਤ, ਜੀਵਨ ਜਾਚ ਸਿਖਾਲੀ ਗਈ ਹੈ, ਉੱਥੇ ਹੀ ਮਨੁੱਖ ਨੂੰ ਮਾੜੇ ਕਰਮਾਂ ਤੋਂ ਰੋਕ ਕੇ, ਵਰਜ ਕੇ ਸੱਚ ਦੀ ਪਛਾਣ ਵੀ ਕਰਵਾਈ ਗਈ ਹੈ। ਗੁਰਬਾਣੀ ਅੰਦਰ ਐਸੇ ਬੇਅੰਤ ਸ਼ਬਦ ਨੇ ਜਿੱਥੇ ਪਾਤਸ਼ਾਹ ਜੀ ਨੇ ਨਸ਼ਿਆਂ ਦੇ ਤਿਆਗ ਕਰਨ ਦਾ ਜ਼ਿਕਰ ਵਾਰ-ਵਾਰ ਕੀਤਾ ਹੈ, ਪਰ ਨਾਲ ਹੀ ਪਾਤਸ਼ਾਹ ਨੇ ਇਹਦਾ ਅਲਟਰਨੇਟ, ਇਹਦਾ ਬਦਲਾਅ ਵੀ ਦਿੱਤਾ ਹੈ ਵੀ ਕਿਹੜਾ ਨਸ਼ਾ ਕਰਨਾ ਹੈ, ਕੀ ਛੱਡਣਾ ਹੈ ਤੇ ਕੀ ਗ੍ਰਹਿਣ ਕਰਨਾ ਹੈ। ਕੱਲੇ ਤਿਆਗ ਦਾ ਜ਼ਿਕਰ ਹੀ ਨਹੀਂ ਬਾਣੀ ਨੇ ਕੀਤਾ, ਕੁਝ ਪਕੜਨ ਦਾ ਜ਼ਿਕਰ ਵੀ ਬਾਣੀ ਨੇ ਕੀਤਾ ਹੈ। ਸਾਹਿਬ ਸੱਚੇ ਪਾਤਸ਼ਾਹ ਉਸੇ ਰਹਿਮਤ ਤੇ ਬਖਸ਼ਿਸ਼ ਵਿੱਚੋਂ ਅੱਜ ਜੋ ਸਾਡੀ ਝੋਲੀ ਦਾਤ ਪਾ ਰਹੇ ਨੇ। ਰਹਾਉ ਵਾਲੀ ਪੰਕਤੀ ਹੈ, ਬਾਬਾ ਮਨ ਮਤਵਾਰੋ ਨਾਮ ਰਸ ਪੀਵੈ। ਹੇ ਭਾਈ, ਅਸਲ 'ਚ ਇਹ ਵਿਚਾਰ ਭਰਥਰ ਜੋਗੀ ਨਾਲ ਹੋ ਰਹੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਉਦਾਸੀਆਂ ਦੇ ਦੌਰਾਨ ਬੜੇ ਜੋਗੀ, ਬੜੇ ਸਿੱਧ, ਬੜੇ ਨਾਥ ਮਿਲੇ, ਜਿਹੜੇ ਕਿ ਕੁਝ ਭੰਗ ਤੇ ਆਦਿਕ ਦਾ ਸੇਵਨ ਜਿਹਨੂੰ ਨਸ਼ਾ ਸਮਝ ਕੇ ਕਰਦੇ ਸਨ। ਵੱਡੇ ਸਾਰੇ ਬਰਤਨ ਦੇ ਵਿੱਚ ਉਹ ਤਿਆਰ ਕਰਨੀ, ਉਸ ਤੋਂ ਬਾਅਦ ਸਾਰਿਆਂ ਨੂੰ ਪ੍ਰਸ਼ਾਦ ਕਹਿ ਕੇ ਵੰਡਣਾ, ਵਰਤਾਉਣਾ ਕਿ ਇਹ ਤੇ ਫਲਾਣੇ ਦੇਵਤੇ ਵੱਲੋਂ ਮਿਲਿਆ ਹੋਇਆ ਪ੍ਰਸ਼ਾਦ ਹੈ। ਤੇ ਜਦੋਂ ਉਹਨੂੰ ਛਕਦੇ ਨੇ ਤੇ ਫਿਰ ਛਕਣ ਵਾਲੇ ਜਿਹੜੇ ਨੇ ਉਹ ਮਸਤ ਹੋ ਕੇ ਝੂਮਦੇ ਨੇ, ਨੱਚਦੇ ਨੇ ਤੇ ਪਤਾ ਹੀ ਨਹੀਂ ਲੱਗਦਾ ਰਾਤ ਕਿੱਥੇ ਗੁਜ਼ਰ ਗਈ ਹੈ। ਜੇ ਦਿਨੇ ਛਕਿਆ ਹੈ ਤੇ ਦਿਨ ਦਾ ਨਹੀਂ ਪਤਾ ਲੱਗਦਾ ਕਿੱਥੇ ਗੁਜ਼ਰ ਗਿਆ। ਪਰ ਸੁਬਾਹ ਹੁੰਦਿਆਂ ਸਾਰ ਉਹ ਨਸ਼ੇ ਜਿਹੜੇ ਨੇ ਉਤਰ ਜਾਂਦੇ ਨੇ। ਜਦੋਂ ਸਵੇਰੇ ਨਸ਼ਾ ਉਤਰਦਾ ਹੈ, ਜਿੰਨਾ ਮਨ ਦੀਆਂ ਪਰੇਸ਼ਾਨੀਆਂ ਤੋਂ ਨਿਜਾਤ ਪਾਉਣ ਦੇ ਲਈ ਬੰਦਾ ਨਸ਼ਾ ਕਰਦਾ ਹੈ, ਉਹ ਪਰੇਸ਼ਾਨੀਆਂ ਅਗਲੇ ਦਿਨ ਫੇਰ ਖੜੀਆਂ ਨੇ। ਅਸਲ 'ਚ ਬੰਦਾ ਨਸ਼ਾ ਕਰਦਾ ਇਸੇ ਕਰਕੇ ਹੀ ਆ ਵੀ ਕੁਝ ਸਮਾਂ ਮੇਰਾ ਮਨ ਇਸ ਪਰੇਸ਼ਾਨੀ ਨੂੰ ਪਾਸੇ ਕਰ ਦੇਵੇ ਤੇ ਮੈਂ ਆਪਣੇ ਸਰੂਰ ਵਿੱਚ ਜ਼ਿੰਦਗੀ ਜੀਵਾਂ। ਪਰ ਕਮਾਲ ਦੀ ਖੇਡ ਹੈ ਵੀ ਜਿਸ ਬਲਾ ਕਰਕੇ, ਜਿਸ ਪਰੇਸ਼ਾਨੀ ਕਰਕੇ, ਜਿਸ ਮੁਸ਼ਕਲ ਕਰਕੇ ਨਸ਼ਾ ਕੀਤਾ, ਉਹ ਪਰੇਸ਼ਾਨੀ ਤਾਂ ਸਗੋਂ ਉੱਥੇ ਖੜੀ ਹੈ। ਜਿੰਨਾ ਚਿਰ ਤੱਕ ਉਹਦਾ ਹੱਲ ਨਹੀਂ ਕੀਤਾ ਜਾਵੇਗਾ, ਉਹਦਾ ਕੋਈ ਸੋਲੂਸ਼ਨ ਨਹੀਂ ਕੱਢਿਆ ਜਾਵੇਗਾ, ਬੰਦਾ ਜਿਤਨਾ ਮਰਜ਼ੀ ਨਸ਼ਾ ਨਿਰੰਤਰ ਕਰਕੇ ਦੇਖ ਲਵੇ, ਉਹ ਖੜੀ ਰਹੇਗੀ ਉੱਥੇ ਦੀ ਉੱਥੇ। ਇਹਨੂੰ ਮੈਂ ਇੰਜ ਕਹਿੰਦਾ ਹੁੰਨਾ, ਮੰਨ ਲਓ ਕਿ ਮੇਰੇ ਅੰਦਰ ਸਰੀਰ 'ਚ ਕੋਈ ਨੁਕਸ ਪੈ ਗਿਆ, ਮੈਨੂੰ ਡਾਕਟਰਾਂ ਨੇ ਕਹਿ ਦਿੱਤਾ ਵੀ ਇਹ ਬੜੀ ਔਖੀ ਖੇਡ ਆ ਵੀ ਤੂੰ ਇਹਦੇ ਤੋਂ ਬਚ ਨਹੀਂ ਸਕਦਾ, ਤੇ ਮੈਂ ਉਹਨੂੰ ਭੁਲਾਉਣ ਵਾਸਤੇ ਆਪਣੇ ਮਨ ਦੇ ਕਹਿਣ ਦੇ ਮੁਤਾਬਕ ਕੁਝ ਇਹੋ ਜਿਹੇ ਨਸ਼ਿਆਂ ਦਾ ਸੇਵਨ ਕਰਨਾ ਆਰੰਭ ਕਰ ਦਿੱਤਾ ਵੀ ਮੈਨੂੰ ਪਤਾ ਹੀ ਨਾ ਲੱਗੇ ਮੈਨੂੰ ਕੋਈ ਬਿਮਾਰੀ ਹੈ। ਹਾਲਾਂਕਿ ਬਹੁਤ ਮੈਡੀਕਲ ਲਾਈਨ ਦੇ ਵਿੱਚ ਇਹੋ ਜਿਹੇ ਨਸ਼ੇ, ਇਹੋ ਜਿਹੇ ਇੰਜੈਕਸ਼ਨ ਦਿੱਤੇ ਜਾਂਦੇ ਨੇ ਜਿਹਦੇ ਨਾਲ ਬੰਦੇ ਨੂੰ ਸੁੰਨ ਕੀਤਾ ਜਾਂਦਾ ਆ। ਆਪਰੇਸ਼ਨ ਕਰਨਾ, ਇੰਜੈਕਟ ਕੀਤਾ ਜਾਂਦਾ, ਸੁੰਨ ਕੀਤਾ ਜਾਂਦਾ, ਪਰ ਉਹਨਾਂ ਦਾ ਸੁੰਨ ਕਰਨਾ ਥੋੜ੍ਹੇ ਸਮੇਂ ਵਾਸਤੇ ਆ। ਪਰ ਅਸੀਂ ਕੀ ਕੀਤਾ, ਜਦੋਂ ਪਤਾ ਲੱਗਾ ਮਨੁੱਖ ਨੂੰ ਵੀ ਇਹਦੇ ਨਾਲ ਬੰਦਾ ਸੁੰਨ ਹੋ ਜਾਂਦਾ ਏ, ਦੁਨੀਆ ਦੇ ਨਾਲੋਂ ਸੰਪਰਕ ਟੁੱਟ ਜਾਂਦਾ ਏ, ਆਪਣੀ ਹੀ ਜ਼ਿੰਦਗੀ ਮੌਜ ਵਿੱਚ ਜਿਉਂਦਾ ਏ, ਇਹਨੇ ਉਹਦਾ ਸੇਵਨ ਨਿਰੰਤਰ ਸ਼ੁਰੂ ਕਰ ਦਿੱਤਾ ਔਰ ਉਸ ਨਿਰੰਤਰ ਸੇਵਨ ਦੇ ਵਿੱਚ ਇਹਦੀ ਜ਼ਿੰਦਗੀ ਦਾ ਬਹੁਤ ਵੱਡਾ ਨੁਕਸਾਨ ਵੀ ਹੋਇਆ। ਸਾਹਿਬ ਸੱਚੇ ਪਾਤਸ਼ਾਹ ਭਰਥਰ ਜੋਗੀ ਦੇ ਰਾਹੀਂ ਸਾਨੂੰ ਵੀ ਸਮਝਾ ਰਹੇ ਨੇ ਤੇ ਪੂਰੀ ਮਨੁੱਖਤਾ ਨੂੰ ਸਮਝਾ ਰਹੇ ਨੇ ਵੀ ਭਲਿਓ, ਤੁਸੀਂ ਰਾਤ ਨਸ਼ਾ ਕਰਦੇ ਹੋ, ਸਵੇਰੇ ਉਤਰ ਜਾਂਦਾ, ਸਵੇਰੇ ਕਰਦੇ ਹੋ, ਸ਼ਾਮ ਨੂੰ ਉਤਰ ਜਾਂਦਾ, ਤੁਹਾਨੂੰ ਦੁਬਾਰਾ ਦੁਬਾਰਾ ਕਰਨਾ ਪੈਂਦਾ ਹੈ। ਆਹ ਜਿਹੜਾ ਸੱਚ ਦਾ ਨਸ਼ਾ ਹੈ, ਨਾਮ ਦਾ ਨਸ਼ਾ ਹੈ, ਇਹਨੂੰ ਇੱਕ ਵਾਰੀ ਚੱਖ ਕੇ ਤਾਂ ਦੇਖੋ, ਇਹ ਉਤਰਦਾ ਹੀ ਨਹੀਂ। ਇਹ ਨਸ਼ਾ ਐਸਾ ਹੈ ਗੁਰਮੁਖੋ, ਇਹ ਨਿਰੰਤਰ ਬਣਿਆ ਰਹਿੰਦਾ। ਅਹਨਿਸ ਬਣੀ, ਇਹ ਦਿਨ ਨੂੰ ਕਹਿੰਦੇ ਨੇ, ਨਿਸ ਰਾਤ ਨੂੰ ਕਹਿੰਦੇ ਨੇ। ਪਾਤਸ਼ਾਹ ਕਹਿੰਦੇ ਨੇ ਇਹ ਤੇ ਇਹੋ ਜਿਹਾ ਨਸ਼ਾ ਹੈ, ਅਹਨਿਸ ਬਣੀ ਪ੍ਰੇਮ ਲਿਵ ਲਾਗੀ। ਲਿਵ ਭਾਵ ਸੁਰਤ, ਸੁਰਤ ਨਾਲੋਂ ਸੰਬੰਧ ਹੀ ਤੇ ਤੋੜਦਾ ਹੈ ਜਦੋਂ ਨਸ਼ਾ ਬੰਦਾ ਕੋਈ ਕਰਦਾ। ਮੇਰੀ ਸੁਰਤ ਦੇ ਵਿੱਚੋਂ ਚੰਗੇ ਮਾੜੇ ਸਭ ਖਿਆਲ ਪਾਸੇ ਹੋ ਜਾਂਦੇ ਨੇ। ਜਿਹੜਾ ਨਸ਼ਾ ਕਰਨ ਵਾਲਾ ਏ ਉਹ ਬੇਸੁਰਤ ਹੋ ਕੇ ਡਿੱਗਦਾ, ਸੁਰਤ ਆਉਂਦੀ ਹੈ ਤੇ ਪਤਾ ਲੱਗਦਾ ਵੀ ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ। ਬੜੇ ਇਹੋ ਜਿਹੇ ਨੇ ਗੁਰਮੁਖੋ ਸੱਜਣ ਮਿੱਤਰ ਵੀ ਇਹੋ ਜਿਹੇ ਕੰਪਨੀ ਸੁਸਾਇਟੀ ਵਿੱਚ ਵੇਖੀਦੇ ਨੇ ਕਿ ਕਿਸੇ ਨੂੰ ਨਸ਼ੇ ਦੇ ਵਿੱਚ ਇੰਨਾ ਕੁ ਧੁੱਤ ਕਰਕੇ ਉਹਦਾ ਨਜਾਇਜ਼ ਫਾਇਦਾ ਵੀ ਉਠਾਉਂਦੇ ਨੇ, ਉਹਦੇ ਪਰਿਵਾਰ ਦੇ ਨਾਲ ਵੀ ਕਈ ਵਾਰੀ ਇਹੋ ਜਿਹਾ ਗਲਤ ਕੁਝ ਵਰਤਾਰਾ ਕਰ ਜਾਂਦੇ ਨੇ ਕਿ ਉਹ ਬੰਦਾ ਫਿਰ ਨਮੋਸ਼ੀ ਦੇ ਵਿੱਚ ਸਾਰੀ ਉਮਰ ਉਸ ਨਸ਼ੇ ਨੂੰ ਤੇ ਉਹਨਾਂ ਮਿੱਤਰਾਂ ਨੂੰ ਕੋਸਦਾ ਰਹਿੰਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਨਸ਼ਾ ਉਹ ਕਰ ਜਿਸ ਨਸ਼ੇ ਦੇ ਵਿੱਚ ਸੁਚੇਤਤਾ ਬਣੀ ਰਵੇ ਤੇ ਤੇਰੀ ਸੁਰਤ ਦੇ ਵਿੱਚ ਇਹ ਖਿਆਲ ਬਣਿਆ ਰਵੇ ਕਿ ਮੁਸੀਬਤ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ, ਮਾਲਕਾ ਤੂੰ ਸਰੀਰ ਦਿੱਤਾ ਹੈ ਨਾ, ਮੈਂ ਹਰ ਮੁਸੀਬਤ ਨੂੰ ਸਰ ਕਰ ਸਕਦਾ। ਇਹ ਵਿਦਤ ਰਵੇ ਗੁਰਮੁਖੋ। ਮੈਂ ਅਕਸਰ ਆਪਣੇ ਮਨ ਨੂੰ ਇੰਜ ਸਮਝਾਉਣਾ, ਦੁਨੀਆ ਦੀ ਵੱਡੀ ਤੋਂ ਵੱਡੀ ਬਲਾ, ਵੱਡੇ ਤੋਂ ਵੱਡਾ ਖਤਰਾ, ਵੱਡੀ ਤੋਂ ਵੱਡੀ ਬਿਮਾਰੀ ਨੂੰ ਬੰਦਾ ਸਾਹਮਣਾ ਕਰ ਸਕਦਾ ਹੈ। ਇਹੋ ਇਹੋ ਜਿਹੀਆਂ ਬਿਮਾਰੀਆਂ ਨੂੰ ਬੰਦੇ ਨੇ ਸਰ ਕੀਤਾ ਹੈ। ਮੈਂ ਪਿਛਲੇ ਦਿਨੀ ਜਦੋਂ ਕੈਂਸਰ ਬਾਰੇ ਪੜ੍ਹਿਆ ਤੇ ਬੜੇ ਇਹੋ ਜਿਹੇ ਗੁਰਮੁਖੋ ਸਾਡੇ ਐਥਲੀਟ, ਸਾਡੇ ਪਲੇਅਰਸ ਨੇ ਜਿਨ੍ਹਾਂ ਨੇ ਇਹਦੇ ਤੇ ਫਤਿਹ ਪ੍ਰਾਪਤ ਕੀਤੀ ਆ, ਔਰ ਉਹਨਾਂ ਦੇ ਫਤਿਹ ਪ੍ਰਾਪਤ ਕਰਨ ਪਿੱਛੇ ਉਹਨਾਂ ਦੀ ਮਾਨਸਿਕਤਾ, ਉਹਨਾਂ ਦੀ will power the strong ਹੋਣਾ ਬਹੁਤ ਜ਼ਰੂਰੀ ਸੀ।
ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜੇ ਇਹਨਾਂ ਨਸ਼ਿਆਂ ਨੂੰ ਸਰ ਕੀਤਾ ਜਾ ਸਕਦਾ ਹੈ ਨਾ, ਇਹਨਾਂ ਬਿਮਾਰੀਆਂ ਤੋਂ ਨਿਜਾਤ ਪਾਈ ਜਾ ਸਕਦੀ ਹੈ, ਤੇ ਇਸ ਸਰੀਰ ਰਾਹੀਂ ਤੇ ਪਾਈ ਜਾ ਸਕਦੀ ਹੈ। ਇਹੋ ਇਹੋ ਜਿਹੇ ਰੋਗ ਬੰਦੇ ਨੂੰ ਲੱਗੇ ਹੁੰਦੇ ਨੇ, ਬੰਦਾ ਕਹਿੰਦਾ ਉਹਦੇ ਬਚਣ ਦੀ ਆਸ ਹੀ ਕੋਈ ਨਹੀਂ ਸੀ, ਪਰ ਕਹਾਣੀ ਇੱਥੇ ਬਣਦੀ ਹੈ ਕਿਤੇ ਉਹਨੂੰ ਬੰਦਾ ਜਦੋਂ ਪੰਜਾਂ ਸਾਲਾਂ ਸੱਤਾਂ ਸਾਲਾਂ ਬਾਅਦ ਮਿਲਦਾ ਹੈ, ਉਹ ਕਹਿੰਦਾ ਮੈਂ ਬਿਲਕੁਲ ਨੌ ਬਰ ਨੌ, ਮੈਂ ਬਿਲਕੁਲ ਠੀਕ ਆ, ਮੈਂ ਤੇ ਉਹਦੇ ਤੋਂ ਬਿਲਕੁਲ ਮੁਕਤ ਹੋ ਗਿਆ। ਪਰ ਯਾਦ ਰੱਖਿਓ ਗੁਰਮੁਖੋ, ਜਦੋਂ ਮੌਤ ਆਏਗੀ ਨਾ, ਫਿਰ ਬੰਦਾ ਉਹਦਾ ਸਾਹਮਣਾ ਨਹੀਂ ਕਰ ਸਕਦਾ। ਹਰ ਬਿਮਾਰੀ, ਹਰ ਰੋਗ ਦਾ ਸਾਹਮਣਾ ਮਨੁੱਖ ਕਰ ਸਕਦਾ ਹੈ, ਇਹਨੂੰ ਬਸ ਲੜਨਾ ਆਉਂਦਾ ਹੋਵੇ ਗੁਰਮੁਖੋ। ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਜਿੰਨੇ ਨਸ਼ੇ ਇਹ ਵੱਡੇ ਕਰਕੇ ਸੇਵਨ ਕਰਕੇ ਆਪਣੇ ਆਪ ਨੂੰ ਕਹਿੰਦਾ ਨਾ ਵੀ ਮੈਂ ਇਹ ਤੋਂ ਰਿਲੈਕਸ ਹੋ ਜਾਂ, ਮੈਂ ਇਹਦੇ ਰਾਹੀਂ ਜਦੋਂ ਇਹਨੂੰ ਛਕ ਲੈਣਾ ਜਾਂ ਪੀ ਲੈਣਾ ਜਾਂ ਕਰ ਲੈਣਾ ਤੇ ਮੇਰੇ ਮਨ ਤੋਂ ਬਹੁਤ ਬੋਝ ਨਿਕਲ ਹਟ ਜਾਂਦਾ ਹੈ। ਪਾਤਸ਼ਾਹ ਕਹਿੰਦੇ ਨਹੀਂ, ਇਹ ਤੇਰਾ ਬੜਾ ਵੱਡਾ ਭਰਮ ਹੈ, ਬੋਝ ਉੱਥੇ ਖੜਾ ਹੈ, ਪਰੇਸ਼ਾਨੀ ਉੱਥੇ ਖੜੀ ਹੈ। ਹਾਂ, ਜੇ ਤੈਨੂੰ ਆਹ ਨਸ਼ਾ ਕਰਨਾ ਆ ਗਿਆ ਫਿਰ ਤੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਵੀ ਸਿੱਖੇਗਾ, ਫਿਰ ਇਸ ਝੂਠੇ ਨਸ਼ੇ ਤੋਂ ਵੀ ਤੈਨੂੰ ਨਿਜਾਤ ਮਿਲ ਜਾਏਗੀ। ਅੰਮ੍ਰਿਤ ਬਚਨ ਫਿਰ ਸਰਵਣ ਕਰਿਓ। ਬਾਬਾ ਮਨ ਮਤਵਾਰੋ ਨਾਮ ਰਸ ਪੀਵੇ। ਕਿਹੜਾ ਨਾਮ ਪੀਵੇ? ਜਿਹੜੇ ਨਾਮ ਪੀਣ ਦੇ ਨਾਲ ਸਹਿਜ ਰੰਗ ਰਚ ਰਿਹਾ, ਰੰਗ ਲੱਗ ਜਾਂਦਾ। ਅਸੀਂ ਕਹਿੰਦੇ ਵੀ ਉਹਨੂੰ ਤੇ ਰੰਗ ਲੱਗਾ ਹੋਇਆ, ਉਹਨੂੰ ਤੇ ਰੰਗ ਚੜਿਆ ਹੋਇਆ। ਰੰਗ ਚੜਨ ਤੋਂ ਭਾਵ ਹੈ ਵੀ ਉਹਨੂੰ ਤੇ ਨਸ਼ਾ ਚੜਿਆ। ਤੇ ਰੰਗ ਕਈ ਪ੍ਰਕਾਰ ਦਾ ਹੈ, ਕਿਸੇ ਨੂੰ ਮਾਇਆ ਦਾ ਰੰਗ ਲੱਗਾ ਹੋਇਆ ਹੈ, ਕਿਸੇ ਨੂੰ ਵਿਕਾਰਾਂ ਦਾ ਰੰਗ ਲੱਗਾ ਹੋਇਆ, ਕਿਸੇ ਨੂੰ ਹਉ ਦਾ ਰੰਗ ਲੱਗਾ ਹੋਇਆ, ਕਿਸੇ ਨੂੰ ਕੁਝ ਖਾਣ ਪੀਣ ਦਾ ਇਹ ਰੰਗ ਲੱਗਾ। ਰੰਗ ਕਈ ਤਰ੍ਹਾਂ ਦੇ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਨਾਮ ਰਸ ਪੀਵੇ, ਨਾਮ ਦੇ ਰਸ ਨੂੰ ਪੀਵੇ। ਤੇ ਫਿਰ ਜਗਿਆਸੂ ਨੇ ਪੁੱਛਿਆ, ਭਰਥਰ ਜੋਗੀ ਪੁੱਛਦਾ ਬਾਬਾ ਨਾਨਕ ਸਾਹਿਬ ਸੱਚੇ ਪਾਤਸ਼ਾਹ, ਇਹ ਨਾਮ ਰਸ ਮਿਲਦਾ ਕਿੱਥੋਂ ਹੈ, ਇਹਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਫਿਰ ਪਾਤਸ਼ਾਹ ਪੁੱਛਦੇ ਨੇ ਉਹਨੂੰ, ਕਹਿੰਦੇ ਨੇ ਵੀ ਤੁਸੀਂ ਆਹ ਜਿਹੜਾ ਨਸ਼ਾ ਤਿਆਰ ਕਰਦੇ ਹੋ ਕਿਹੜੇ ਤਰੀਕੇ ਨਾਲ ਕਰਦੇ ਹੋ? ਉਹ ਫਿਰ ਦੱਸਦਾ, ਕਹਿੰਦਾ ਬਾਬਾ ਗੁੜ ਚਾਹੀਦਾ ਹੈ, ਮਹੂਏ ਦੇ ਪੱਤੇ ਚਾਹੀਦੇ ਨੇ, ਫਿਰ ਉਹਦੇ ਤੋਂ ਬਾਅਦ ਇੱਕ ਵੱਡਾ ਸਾਰਾ ਬਰਤਨ ਚਾਹੀਦਾ ਹੈ, ਉਹਦੇ ਬਰਤਨ ਦੇ ਵਿੱਚ ਇਹ ਸਾਰਾ ਕੁਝ ਪਾਇਆ ਜਾਂਦਾ, ਫਿਰ ਬਾਹਰਲੇ ਪਾਸੇ ਪੋਚਾ ਲਾਇਆ ਜਾਂਦਾ ਵੀ ਜਿਹਦੇ ਨਾਲ ਉਹ ਅਰਕ ਠੰਡਾ ਰਹਿ ਕੇ ਤੇ ਉਹਦੇ ਵਿੱਚੋਂ ਤੁੱਪ ਤੁੱਪ ਕਰਕੇ ਜਾਂ ਬੂੰਦ ਬੂੰਦ ਕਰਕੇ ਬਾਹਰ ਨਿਕਲਦਾ, ਉਹਨੂੰ ਫਿਰ ਅਸੀਂ ਛਕਦੇ ਹਾਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕੁਝ ਸਮੱਗਰੀ ਚਾਹੀਦੀ ਹੈ ਨਾ, ਤਾਂ ਹੀ ਨਸ਼ਾ ਨਿਕਲਦਾ ਹੈ ਨਾ, ਤਾਂ ਹੀ ਉਹ ਨਸ਼ਾ ਤਿਆਰ ਹੁੰਦਾ ਨਾ। ਕਹਿੰਦਾ ਬਿਲਕੁਲ ਪਾਤਸ਼ਾਹ। ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਫਿਰ ਭਰਥਰ ਜੋਗੀ ਜੀ ਸੁਣਨਾ ਕਰੋ, ਇੱਕ ਨਸ਼ਾ ਮੈਂ ਵੀ ਕਰਦਾ ਤੇ ਮੈਂ ਤੁਹਾਨੂੰ ਵੀ ਕਹਿਣਾ। ਹਾਲਾਂਕਿ ਬਾਬਾ ਕਬੀਰ ਸਾਹਿਬ ਨੂੰ ਤੁਸੀਂ ਪੜ੍ਹੋ ਨਾ ਕਿਤੇ, ਤੇ ਬਾਬਾ ਕਬੀਰ ਸਾਹਿਬ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਪਹਿਲਾਂ ਵੀ ਇਸ ਦਾ ਜ਼ਿਕਰ ਕੀਤਾ ਹੋਇਆ। ਉਹ ਸ਼ਬਦ ਇੱਥੋਂ ਆਰੰਭ ਹੁੰਦਾ, ਕਾਇਆ ਕਲਾਲਣ ਲਾਹਣ ਮੇਲੋ ਗੁੜ ਕਾ ਗੁਰ ਕਾ ਸ਼ਬਦ ਗੁੜ ਕੀਨ ਰੇ। ਗੁਰ ਕਾ ਸ਼ਬਦ ਗੁੜ ਕੀਨ ਰੇ। ਗੁਰੂ ਦੇ ਸ਼ਬਦ ਨੂੰ ਉਹਨਾਂ ਨੇ ਗੁੜ ਦੇ ਨਾਲ ਤਸਬੀਹ ਦਿੱਤੀ ਹੈ। ਉਹ ਗੁੜ ਵਰਤਦੇ ਸਨ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਮੇਰੇ ਲਈ ਸ਼ਬਦ ਹੀ ਗੁੜ ਹੈ। ਇੱਥੇ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉਸੇ ਖਿਆਲ ਨੂੰ ਅੱਗੇ ਪ੍ਰਗਟਾ ਕੇ ਆਖ ਰਹੇ ਨੇ, ਗੁੜ ਕਰ ਗਿਆਨ। ਦੇਖ ਤੂੰ ਗੁੜ ਵਰਤਦਾ, ਮੈਂ ਗਿਆਨ ਵਰਤਦਾ। ਉਹ ਗਿਆਨ ਦੇ ਰਾਹੀਂ ਗੁੜ ਦੀ ਥਾਂ ਤੇ ਕੀ ਵਰਤਣਾ? ਗਿਆਨ। ਗਿਆਨ ਨੇ ਮੈਨੂੰ ਮੱਤ ਦੇਣੀ ਹੈ, ਗਿਆਨ ਨੇ ਮੈਨੂੰ ਸਮਝ ਦੇਣੀ ਹੈ। ਗੁੜ ਕਰ ਗਿਆਨ ਧਿਆਨ ਕਰ ਧਾਵੇ। ਤੇ ਮਹੂਏ ਦੇ ਫੁੱਲ ਦੀ ਥਾਂ ਤੇ ਕੀ ਚਾਹੀਦਾ ਹੈ? ਸਮੱਗਰ ਇਕਾਗਰਤਾ, ਧਿਆਨ ਚਾਹੀਦਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਫਿਰ ਉਹਦੇ ਵਿੱਚ ਕਸ ਪਾਏ ਜਾਂਦੇ ਨੇ। ਉਹ ਕਰ ਕਰਨੀ, ਕਰਨੀ ਦਾ ਅਰਥ ਹੈ ਆਚਰਣ ਉੱਚਾ, ਕਿਰਦਾਰ ਉੱਚਾ, ਕਰੈਕਟਰ। ਬਾਬਾ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਵੀ ਤੂੰ ਗੁੜ ਪਾਉਣਾ ਏ, ਮਹੂਏ ਦੇ ਫੁੱਲ ਪਾਉਣਾ ਏ, ਫਿਰ ਉਹਨੂੰ ਤਿਆਰ ਕਰਨ ਲਈ ਭੱਠੀ ਤੇ ਆਦਿਕ ਚਾਹੀਦੀ ਹੈ। ਜਿਹੜਾ ਨਸ਼ਾ ਮੈਂ ਕਰਦਾ ਉਹਦੇ ਵਿੱਚ ਗਿਆਨ ਹੈ। ਦੇਖੋ ਨਾ, ਪੜ੍ਹਨ ਵਾਲਾ ਬੱਚਾ ਹੋਵੇ ਗੁਰਮੁਖੋ, ਗਿਆਨਵਾਨ ਵਿਅਕਤੀ ਹੋਵੇ, ਉਹਨੂੰ ਤੇ ਵਿਹਲ ਹੀ ਨਹੀਂ ਹੁੰਦੀ ਪੜ੍ਹਾਈ ਤੋਂ ਛੁੱਟ ਕਿਸੇ ਹੋਰ ਚੀਜ਼ ਨੂੰ ਵੇਖ ਸਕੇ। ਤੁਸੀਂ ਕਈ ਵਾਰੀ ਨੋਟ ਕੀਤਾ ਹੋਣਾ, ਇੱਕੋ ਪਰਿਵਾਰ ਦੇ ਵਿੱਚ ਕਈ ਵਾਰੀ ਦੋ ਬੱਚੇ ਇਹੋ ਜਿਹੇ ਹੁੰਦੇ ਨੇ, ਇੱਕ ਨੂੰ ਮਾਂ-ਬਾਪ ਕਹਿ ਕਹਿ ਕੇ ਥੱਕ ਜਾਂਦਾ ਹੈ, ਪੁੱਤਰਾ ਪੜ੍ਹ ਲੈ, ਕੁਛ ਪੜ੍ਹ ਲੈ, ਤੇਰੇ ਕੰਮ ਆਵੇਗਾ। ਦੂਜੇ ਪਾਸੇ ਉਹ ਬੱਚਾ ਹੁੰਦਾ ਹੈ ਜਿਹਨੂੰ ਮਾਂ-ਬਾਪ ਆਪ ਕਹਿ ਰਿਹਾ ਹੁੰਦਾ, ਪੁੱਤਰਾ ਸਾਰਾ ਦਿਨ ਹੀ ਪੜ੍ਹੀ ਜਾਣਾ ਹੈ, ਕਿਤੇ ਬਾਹਰ ਖੇਡ ਆ, ਕਿਤੇ ਕੁਝ ਵੇਖ ਲੈ, ਕਿਤੇ ਕੁਝ ਨਾਟਕ, ਕਿਤੇ ਕੁਝ ਸੀਰੀਅਲ ਦੇਖ ਲੈ, ਤੇਰਾ ਮਨ ਦਾ ਜਿਹੜਾ ਧਿਆਨ ਡਾਇਵਰਸ਼ਨ ਥੋੜ੍ਹੀ ਜਿਹੀ ਪਾਸੇ ਹੋਵੇ। ਇੱਕ ਉਹ ਬੱਚਾ ਜਿਹਨੂੰ ਨਿਰੰਤਰ ਕਿਹਾ ਜਾ ਰਿਹਾ ਮਾਂ-ਬਾਪ ਵੱਲੋਂ, ਉਹ ਤੂੰ ਪੜ੍ਹਦਾ ਨਹੀਂ, ਤੂੰ ਪੜ੍ਹਦਾ ਨਹੀਂ, ਨਾ ਪੜ੍ਹੇਗਾ ਤੇਰਾ ਕੀ ਬਣੇਗਾ। ਦੂਜੇ ਪਾਸੇ ਉਹ ਬੱਚਾ ਜਿਹਨੂੰ ਬਾਰ-ਬਾਰ ਆਖਿਆ ਜਾ ਰਿਹਾ ਵੀ ਸਾਰਾ ਦਿਨ ਪੜ੍ਹੀ ਜਾਣਾ ਹੈ, ਕੁਝ ਘੜੀਆਂ ਸਾਡੇ ਕੋਲ ਵੀ ਬਹਿ ਜਾ, ਕੁਝ ਸਮਾਂ ਕਿਤੇ ਬਾਹਰ ਖੇਡ ਵੀ ਆ। ਤੇ ਕਈ ਵਾਰੀ ਬੱਚੇ ਦੇ ਮਨ ਵਿੱਚ ਆਉਂਦਾ ਨਹੀਂ, ਆਂਢੀ ਗੁਆਂਢੀ ਵੀ ਕਹਿੰਦੇ ਹੋਣਗੇ ਵੀ ਜਿਹੜਾ ਪੜ੍ਹਦਾ ਉਹਨੂੰ ਤੁਸੀਂ ਪੜ੍ਹਨ ਤੋਂ ਰੋਕ ਰਹੇ ਹੋ, ਜਿਹੜਾ ਨਹੀਂ ਪੜ੍ਹਦਾ ਉਹਨੂੰ ਬਾਰ-ਬਾਰ ਕਹੀ ਜਾਂਦੇ ਹੋ ਪੜ੍ਹ ਰਿਹਾ। ਉੱਥੇ ਫਿਰ ਅਗਲੇ ਕਹਿੰਦੇ ਨੇ ਜਿਹੜਾ ਨਹੀਂ ਪੜ੍ਹ ਰਿਹਾ ਉਹਨੂੰ ਤਾਂ ਕਹਿ ਰਹੇ ਹਾਂ ਪੜ੍ਹ ਲੈ ਕਿ ਚੰਗਾ ਪੜ੍ਹ ਲਏਗਾ ਤੇ ਸਮਾਜ ਵਿੱਚ ਨਾਮਣਾ ਬਣ ਜਾਏਗਾ। ਜਿਹੜਾ ਨਿਰੰਤਰ ਲਗਾਤਾਰ ਪੜ੍ਹ ਰਿਹਾ ਹੈ ਉਹਨੂੰ ਤਾਂ ਹੋੜ ਰਹੇ ਹਾਂ, ਤਾਂ ਰੋਕ ਰਹੇ ਹਾਂ ਵੀ ਕਿਤੇ ਪੜ੍ਹ ਪੜ੍ਹ ਕੇ ਹੰਕਾਰੀ ਨਾ ਹੋ ਜੇ, ਪੜ੍ਹ ਪੜ੍ਹ ਕੇ ਕਿਤੇ ਮਾਨਸਿਕ ਸੰਤੁਲਨ ਨਾ ਵਿਗੜ ਜਾਵੇ। ਇਹਨੂੰ ਟਿਕਾ ਰੋਕ ਵੀ ਚਾਹੀਦੀ ਹੈ।
ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਕਹਿ ਰਹੇ ਨੇ, ਧਿਆਨ ਚਾਹੀਦਾ ਪਰ ਗਿਆਨ ਵਾਲਾ ਧਿਆਨ ਚਾਹੀਦਾ। ਨਿਰੰਤਰ ਧਿਆਨ ਲਾ ਕੇ ਬੈਠੇ ਗੁਰਮੁਖੋ, ਕਈਆਂ ਨੇ ਗੁਫਾਵਾਂ ਮੱਲ ਲਈਆਂ, ਕੰਦਰਾਂ ਦੇ ਵਿੱਚ ਬੈਠ ਗਏ, ਕਿੰਨੇ ਕਿੰਨੇ ਦਿਨ ਬਾਹਰ ਹੀ ਨਹੀਂ ਨਿਕਲੇ ਗੁਰਮੁਖੋ। ਦੁਨੀਆ ਇੱਧਰ ਦੀ ਉੱਧਰ ਹੋ ਜਾਂਦੀ ਹੈ, ਉਹ ਕਹਿੰਦੇ ਅਸੀਂ ਤੇ ਆਪਣੇ ਧਿਆਨ ਵਿੱਚ ਬੈਠੇ ਹੋਏ ਹਾਂ। ਨਹੀਂ, ਪਾਤਸ਼ਾਹ ਉਹਨਾਂ ਨੂੰ ਹੜ ਰੋਕ ਰਹੇ ਨੇ ਵੀ ਜਿਹੜਾ ਧਿਆਨ ਲਾ ਰਹੇ ਹੋ, ਧਿਆਨ ਸਮਾਜ ਵਿੱਚ ਲਾਓ, ਨਿਤਾ ਪ੍ਰਤੀ ਸਮਾਜ ਵਿੱਚ ਦੇਖੋ ਕੀ ਵਰਤਾਰੇ ਵਰਤ ਰਹੇ ਨੇ। ਜਿਹੜਾ ਧਿਆਨ ਲਾ ਰਹੇ ਹੋ ਸਿਰਫ ਆਪਣੇ ਨਿੱਜ ਲਈ, ਉਹ ਧਿਆਨ ਕਿਸੇ ਦਾ ਬੱਚਾ ਗਲਤ ਸੁਸਾਇਟੀ ਵਿੱਚ ਚਲਾ ਗਿਆ, ਸਮਾਜ ਵਿੱਚ ਕੁਝ ਗਲਤ ਹੋ ਰਿਹਾ, ਉਹਨੂੰ ਰੋਕਣ ਵਾਸਤੇ ਧਿਆਨ ਲਾਓ। ਆਹ ਨਸ਼ਿਆਂ ਨੂੰ ਸੇਵਨ ਕਰਨਾ ਸੀ, ਆਹ ਨਸ਼ਾ ਚੱਖਣਾ ਸੀ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਏ। ਕਰਨੀ ਦਾ ਅਰਥ ਉੱਚਾ ਆਚਰਣ, ਕਿਰਦਾਰ। ਯਾਦ ਰੱਖਿਓ ਗੁਰਮੁਖੋ, ਡਰਿੰਕ ਕਰਨ ਵਾਲਾ ਬੰਦਾ ਕਿਤੇ ਗੱਡੀ 'ਚ ਵੀ ਬੈਠਾ ਹੋਵੇ ਨਾ, ਕਿਤੇ ਟ੍ਰੇਨ ਵਿੱਚ ਬੈਠਾ ਹੋਵੇ, ਕਿਤੇ ਬੱਸ ਵਿੱਚ ਬੈਠਾ ਹੋਵੇ, ਤੇ ਕਈ ਵਾਰੀ ਸਵਾਰੀ ਲਾਗੇ ਬੈਠੀ ਪਰੇਸ਼ਾਨ ਹੋ ਜਾਂਦੀ ਹੈ ਵੀ ਇਹਦੇ ਕੋਲੋਂ ਬਦਬੂ ਬੜੀ ਆ ਰਹੀ ਹੈ। ਉਹ ਕਈ ਵਾਰੀ ਕੰਡਕਟਰ ਨੂੰ ਕਹਿ ਦਿੰਦਾ ਹੈ ਜਾਂ ਟੀਟੀ ਨੂੰ ਕਹਿ ਕੇ ਸ਼ਬਦ ਵਰਤ ਦਿੰਦਾ ਵੀ ਆ ਮੇਰੀ ਸੀਟ ਚੇਂਜ ਕਰ ਲਿਓ, ਮੈਂ ਇਹਦੇ ਨਾਲ ਕੇ ਬਹੁਤਾ ਸਮਾਂ ਬੈਠ ਨਹੀਂ ਸਕਦਾ। ਹੁਣ ਜਦੋਂ ਬਾਰ-ਬਾਰ ਉਹ ਕਹਿੰਦਾ ਵੀ ਮੈਂ ਬੈਠ ਨਹੀਂ ਸਕਦਾ, ਤੇ ਮੈਂ ਕਈ ਵਾਰੀ ਹੈਰਾਨ ਹੁੰਨਾ ਵੀ ਜਿਹੜੇ ਦੋ ਚਾਰ ਘੰਟੇ ਬੱਸ ਦਾ, ਟ੍ਰੇਨ ਦਾ ਸਫ਼ਰ ਨਹੀਂ ਤੈਅ ਕਰ ਸਕਦੇ, ਇੱਕ ਬੇਕਾਰੀ ਬੰਦੇ ਕੋਲ, ਇੱਕ ਨਸ਼ਈ ਬੰਦੇ ਕੋਲ ਜਿਹਦੇ ਮੂੰਹ ਚੋਂ ਬਦਬੂ ਆ ਰਹੀ ਹੈ, ਤੇ ਜਿਨ੍ਹਾਂ ਮਾਂ ਪਿਓ ਨੇ ਆਪਣੀਆਂ ਧੀਆਂ ਲਾੜੀ ਸ਼ਰਾਬੀਆਂ ਦੇ ਲਾਤੀ, ਲਾੜੀ ਨਸ਼ੇੜੀਆਂ ਦੇ ਲਾਤੀ ਗੁਰਮੁਖੋ, ਜਿਨ੍ਹਾਂ ਨੇ ਆਪਣੀ ਧੀ ਨੂੰ ਆਪ ਨਰਕ ਵਿੱਚ ਧੱਕ ਦਿੱਤਾ ਗੁਰਮੁਖੋ, ਸਿਰਫ ਵੇਖਿਆ ਕਿ ਪੈਸਾ ਬੜਾ ਸੀ, ਸਰਮਾਇਆ ਬਹੁਤ ਸੀ, ਧਨ ਸੰਪਤੀ ਬਹੁਤ ਸੀ, ਇਹ ਨਹੀਂ ਵੇਖਿਆ ਵੀ ਬੱਚਾ ਨਸ਼ਿਆਂ ਤੋਂ ਮੁਕਤ ਹੈ ਕਿ ਨਹੀਂ ਮੁਕਤ। ਕਈ ਤੇ ਇਹੋ ਜਿਹੇ ਪਰਿਵਾਰ ਨੇ, ਬੱਚਾ ਬੇਟਾ ਨਸ਼ਾ ਕਰਦਾ ਹੋਵੇ ਨਾ, ਤੇ ਕਹਿਣਗੇ ਇਹਦਾ ਵਿਆਹ ਕਰ ਦਿਓ, ਆਪੇ ਸੁਧਰ ਜਾਏਗਾ। ਤੇ ਮੈਂ ਉੱਥੇ ਵੀ ਇਹ ਬੇਨਤੀ ਕਰਦਾ ਹੁੰਨਾ ਵੀ ਤੁਹਾਡਾ ਜਵਾਕ ਤੇ ਪਹਿਲਾਂ ਨਰਕ ਵਾਲੀ ਜ਼ਿੰਦਗੀ ਬਤੀਤ ਕਰ ਰਿਹਾ ਹੈ, ਉਹ ਤੇ ਪਹਿਲਾਂ ਹੀ ਖੱਡ ਵਿੱਚ ਡਿੱਗਾ ਹੋਇਆ ਹੈ। ਜਿਹੜੀ ਲੜ ਲਾਉਣ ਲੱਗੇ ਨੇ ਉਹਨੂੰ ਕਿਉਂ ਤੁਸੀਂ ਵਿਕਾਰਾਂ ਵਿੱਚ ਸੁੱਟਣ ਲੱਗੇ ਹੋ, ਉਹਨੂੰ ਕਿਉਂ ਗੰਦਗੀ ਵਿੱਚ ਸੁੱਟਣ ਲੱਗੇ ਹੋ? ਘੱਟੋ ਘੱਟ ਉਹਦਾ ਹੀ ਭਲਾ ਕਰ ਲਓ। ਉਹ ਤੇ ਪਹਿਲਾਂ ਹੀ ਗਰਕਿਆ ਹੋਇਆ, ਉਹ ਤੇ ਪਹਿਲਾਂ ਪਹਿਲਾਂ ਉਹਦਾ ਬਚਾਅ ਕੀਤਾ ਜਾਵੇ, ਉਹਨੂੰ ਹੋੜਿਆ ਜਾਵੇ। ਅਸੀਂ ਕੀ ਕਰਦੇ ਹਾਂ ਵੀ ਉਹਨੂੰ ਬਚਾਉਣ ਦੀ ਖਾਤਰ ਕਿਸੇ ਹੋਰ ਦੀ ਜ਼ਿੰਦਗੀ ਜਿਹੜੀ ਆ ਉਹ ਵੀ ਬਰਬਾਦ ਕਰਕੇ ਰੱਖ ਦਿੰਦੇ ਹਾਂ। ਇਸ ਕਰਕੇ ਵਾਸਤਾ ਹੈ ਗੁਰਮੁਖੋ, ਜਿਹੜੇ ਬੱਚੇ ਨਸ਼ਿਆਂ ਦੇ ਸੇਵਨ ਵਿੱਚ ਨੇ, ਜਿਨ੍ਹਾਂ ਦੀਆਂ ਜ਼ਿੰਦਗੀਆਂ ਇਸ ਪਾਸੇ ਨੂੰ ਆ ਗਈਆਂ ਨੇ, ਇਹ ਆਸ ਰੱਖ ਕੇ ਬੱਚੇ ਦਾ ਰਿਸ਼ਤਾ ਤੈਅ ਨਾ ਕਰਿਓ।
ਕਿਉਂਕਿ ਗੁਰਬਾਣੀ ਆਖਦੀ ਹੈ ਜਿਹਦੇ ਕੋਲ ਜੋ ਕੁਝ ਹੈ ਨਾ ਉਹ ਉਹ ਕੁਝ ਹੀ ਵੰਡੇਗਾ। ਜਿਹਦੇ ਕੋਲ ਦੁੱਖ ਹੀ ਦੁੱਖ ਨੇ ਨਾ ਉਹ ਦੁੱਖ ਹੀ ਦੁੱਖ ਵੰਡੇਗਾ। ਸੁੱਖਾਂ ਵਾਲੇ ਹੀ ਸਮਾਜ ਵਿੱਚ ਸੁੱਖ ਵੰਡਦੇ ਨੇ ਗੁਰਮੁਖੋ। ਜਿਹੜਾ ਪਹਿਲਾਂ ਹੀ ਦੁੱਖਾਂ ਨਾਲ ਘਿਰਿਆ, ਪਹਿਲਾਂ ਹੀ ਨਸ਼ਿਆਂ ਨਾਲ ਘਿਰਿਆ, ਪਹਿਲਾਂ ਹੀ ਵਿਕਾਰਾਂ ਨਾਲ ਘਿਰਿਆ, ਉਹਨੂੰ ਤੁਸੀਂ ਆਸ ਰੱਖ ਕੇ ਤੇ ਇਹੋ ਜਿਹੇ ਬੰਦੇ ਨਾਲ, ਇਹੋ ਜਿਹੇ ਜੀਵਨ ਸਾਥੀ ਨਾਲ ਜੋੜਦੇ ਹੋ ਵੀ ਉਹ ਬਦਲ ਜਾਵੇ। ਉਹ ਤੇ ਸਗੋਂ ਆਪ ਕਹਿੰਦੀ ਹੈ ਮੰਮੀ ਵੀ ਤੁਸੀਂ ਸਭ ਕੁਝ ਵੇਖ ਲਿਆ ਪਰ ਇਹ ਨਾ ਵੇਖਿਆ ਵੀ ਉਹ ਜਿਹੜਾ ਏ ਬੇਕਾਰੀ ਹੈ, ਉਹ ਨਸ਼ੇ ਕਰਦਾ ਏ, ਉਹ ਘਰ ਨਹੀਂ ਆਉਂਦਾ, ਬਾਰਾਂ ਬਾਰਾਂ ਵਜੇ ਤੱਕ, ਇੱਕ ਇੱਕ ਵਜੇ ਤੱਕ ਪਤਾ ਨਹੀਂ ਕਿੱਥੇ ਗੁਜ਼ਾਰ ਕੇ ਆ ਜਾਂਦਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਰ ਕਸ ਪਾਈਏ, ਭਾਠੀ ਭਵਨ ਪ੍ਰੇਮ ਕਾ। ਪ੍ਰੇਮ ਦਾ ਪੋਚਾ, ਉਹ ਪੋਚਾ ਮਾਰਦਾ ਸੀ ਨਾ ਬਾਹਰਲੇ ਪਾਸੇ ਠੰਡਾ ਕਰਨ ਵਾਸਤੇ। ਗੁਰੂ ਸਾਹਿਬ ਕਹਿੰਦੇ ਨੇ ਆ ਇਤ ਰਸ ਅੰਮਿਓ ਚੁਰਾਈਏ, ਇਹਦੇ ਵਿੱਚੋਂ ਜਿਹੜਾ ਨਾਮ ਮਿਲਣਾ ਹੈ। ਗੁਰੂ ਸਾਹਿਬ ਨੇ ਸਾਨੂੰ ਬਕਾਇਦਾ ਸੁਚੇਤ ਕੀਤਾ ਗੁਰਮੁਖੋ। ਦੇਖੋ ਇੱਥੇ ਵੀ ਗੱਲ ਕਲੀਅਰ ਹੋ ਜਾਣੀ ਹੈ। ਇਤ ਰਸ ਅੰਮਿਓ ਚੁਬਾਈਏ, ਇਹ ਰਸ ਦੇ ਵਿੱਚੋਂ ਕੀ ਮਿਲਿਆ? ਬਾਬਾ ਮਨ ਮਤਵਾਰੋ ਨਾਮ ਰਸ ਪੀਵੇ। ਆ ਤਰੀਕੇ ਦੇ ਨਾਲ ਜਿਹਦਾ ਰਸ ਜਿਹੜਾ ਪ੍ਰਾਪਤ ਹੋਇਆ ਉਹਨੂੰ ਗੁਰੂ ਸਾਹਿਬ ਨੇ ਆਖਿਆ ਨਾਮ ਹੈ, ਇਹ ਨਾਮ ਰਸ ਹੈ। ਇਤ ਰਸ ਅੰਮਿਓ ਚੁਆਈਏ, ਅੱਗੇ ਪਾਤਸ਼ਾਹ ਰਹਾਉ ਵਾਲੀ ਪੰਕਤੀ ਚ ਕਹਿ ਦਿੰਦੇ ਨੇ ਨਾਮ ਰਸ ਪੀਵੇ। ਇਤ ਰਸ ਨਾਮ ਰਸ, ਕਿਹੜਾ ਰਸ? ਗਿਆਨ, ਧਿਆਨ, ਪ੍ਰੇਮ, ਚੰਗਾ ਕਿਰਦਾਰ, ਉਹਦੇ ਵਿੱਚੋਂ ਜਿਹੜਾ ਤੇਰਾ ਜੀਵਨ ਘੜਿਆ ਜਾਣਾ ਹੈ ਨਾ, ਉਹ ਹੀ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਨਾਮ ਹੈ। ਨਾਮ ਦੇ ਅਸਲ 'ਚ ਨਾਮ ਬਾਹਰ ਨਹੀਂ ਹੈ। ਗੁਰਬਾਣੀ ਨੇ ਵਾਰ-ਵਾਰ ਸਾਨੂੰ ਇਹ ਵੀ ਸਮਝਾ ਦਿੱਤਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ। ਨਾਮ ਤੇਰੇ ਅੰਦਰ ਹੀ ਸੀ, ਬਸ ਗੁਰੂ ਕੇ ਸ਼ਬਦ ਰਾਹੀਂ ਉਸ ਨੂੰ ਸਮਝਣਾ ਸੀ, ਉਸ ਨੂੰ ਜਾਣਨਾ ਸੀ। ਅੰਤਰ ਖੂਹਟਾ ਅੰਮ੍ਰਿਤ ਭਰਿਆ, ਸ਼ਬਦੈ ਕਾਢ ਪੀਐ ਪਨਹਾਰੀ। ਦੇਖੋ ਨਾ, ਖੂਹ ਪਾਣੀ ਨਾਲ ਭਰਿਆ ਹੋਵੇ, ਬਾਹਰੋਂ ਬਾਲਟੀ ਲੱਜ ਸੁੱਟ ਕੇ ਤੇ ਬਾਹਰ ਪਾਣੀ ਤਾਂ ਹੀ ਕੱਢਿਆ ਜਾਂਦਾ। ਠੀਕ ਇਸੇ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਗੁਰੂ ਕੇ ਸ਼ਬਦ ਨੇ ਤੇਰੇ ਅੰਦਰ ਦੇ ਨਾਮ ਨੂੰ, ਤੇਰੇ ਅੰਦਰ ਦੇ ਰਸ ਨੂੰ ਪ੍ਰਗਟ ਕਰਨਾ ਸੀ। ਆ ਦੁਨਿਆਵੀ ਨਸ਼ਾ ਤੇ ਬਾਹਰੋਂ ਖਰੀਦਣ ਜਾਣਾ ਪੈਂਦਾ ਹੈ ਨਾ, ਬਾਹਰੋਂ ਲੈ ਕੇ ਆਉਣਾ ਪੈਂਦਾ ਹੈ। ਕਿੰਨਾ ਬੰਦਾ ਜ਼ਫਰ ਕਰਦਾ ਹੈ, ਕਈ ਵਾਰੀ ਚੋਰੀ ਵੀ, ਲੁਕਾ ਕੇ ਵੀ ਸਾਰਾ ਕੁਝ ਕਰਦਾ ਹੈ। ਔਰ ਕਿਤੇ ਸਮਾਂ ਇਹੋ ਜਿਹਾ ਵੀ ਸੀ ਗੁਰਮੁਖੋ ਵੀ ਬੰਦਾ ਚੋਰੀ ਨਸ਼ੇ ਕਰਦਾ ਸੀ, ਚੋਰੀ ਸ਼ਰਾਬ ਪੀਂਦਾ ਸੀ, ਲੁੱਕ ਕੇ ਸ਼ਰਾਬ ਪੀਂਦਾ ਸੀ। ਹੁਣ ਤੇ ਵਿਆਹਾਂ ਸ਼ਾਦੀਆਂ 'ਚ ਵੇਖੀਦਾ ਏ ਬੰਦਾ ਇਹਨੂੰ ਆਪਣਾ ਸਟੇਟਸ ਸਮਝ ਕੇ ਆਪਣੀ ਸ਼ਾਨ ਸਮਝ ਕੇ ਵੱਡੇ ਪੱਧਰ ਤੇ ਉਹਨਾਂ ਦੇ ਵੱਖਰੇ ਸਟਾਲ ਲਾ ਦਿੰਦਾ। ਇਹੋ ਇਹੋ ਜਿਹੇ ਰਿਸ਼ਤੇਦਾਰ ਵੀ ਮਿਲਦੇ ਨੇ ਜਿਹੜੇ ਕਹਿੰਦੇ ਨੇ ਵਿਆਹ ਕਾਹਦਾ ਸੀ ਜਿਹਦੇ ਵਿੱਚ ਸ਼ਰਾਬ ਹੀ ਨਹੀਂ ਵਰਤੀ, ਵਿਆਹ ਕਾਹਦਾ ਸੀ ਜਿਹਦੇ ਵਿੱਚ ਉਹਨੇ ਕੁਝ ਖੋਇਆ ਪਿਆ ਹੀ ਨਹੀਂ। ਇਹੋ ਜਿਹੇ ਸੱਜਣਾ ਤੋਂ, ਇਹੋ ਜਿਹੇ ਮਿੱਤਰਾਂ ਤੋਂ ਸੱਚੀ ਗੁਰਬਾਣੀ ਕਹਿੰਦੀ ਕਿਨਾਰਾ ਕਰ। ਕਿਉਂ? ਇਹ ਉਹ ਮਿੱਤਰ ਨੇ ਜਿੰਨਾ ਚਿਰ ਖਾਣ ਨੂੰ ਮਿਲੀ ਗਿਆ ਮਿੱਤਰਤਾ ਬਣੀ ਰਹੇਗੀ, ਜਿੱਦਣ ਖਾਣ ਨੂੰ ਨਾ ਮਿਲਿਆ ਉਦਣ ਹੀ ਮਿੱਤਰਤਾ ਟੁੱਟ ਜਾਣੀ। ਮਨਮੁਖਾਂ ਕੇਰੀ ਦੋਸਤੀ, ਇਹਨੂੰ ਮਨਮੁਖ ਆਖਿਆ ਹੈ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਸਿਰਫ ਮਾਇਆ ਕਰਕੇ ਸਾਂਝ ਬਣੀ ਸੀ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਜਿਚਰ ਪਹਿਨਣ ਖਾਵਣੇ ਤਿਚਰ ਰੱਖਣ ਗੰਢ, ਪਰ ਜਿਤ ਦਿਨ ਕਿਛੂ ਨਾ ਹੋਵੇ ਤਿਤ ਦਿਨ ਬੋਲਣ ਗੰਦ। ਰੋਜ਼ ਖਾਣ ਪੀਣ ਨੂੰ ਮਿਲੀ ਜਾਵੇ ਤੇ ਕਹੇਗਾ ਮਿੱਤਰ ਮੇਰਾ ਬੜਾ ਚੰਗਾ, ਪਰ ਜਿੱਦਣ ਨਾ ਮਿਲਿਆ ਉਦਣ ਹੀ ਗੰਦ ਬੋਲਦੇ ਨੇ, ਉਦਣ ਹੀ ਮਾੜਾ ਬੋਲਦੇ ਨੇ, ਭੈੜਾ ਬੋਲਦੇ ਨੇ। ਫਿਰ ਇਹ ਪ੍ਰੀਤੀ ਟੁੱਟਦੀ ਬਿਲਮ ਨਾ ਹੋਵੇ ਜਿਤ ਦੋਸਤੀ ਚੱਲਣ ਵਿਕਾਰ। ਉਹ ਮਿੱਤਰਤਾ ਵੀ ਟੁੱਟਦਿਆਂ ਸਮਾਂ ਨਹੀਂ ਲੱਗਦਾ ਗੁਰਮੁਖੋ, ਜਿੱਥੇ ਸਿਰਫ ਸਵਾਰਥ ਹੋਵੇ, ਜਿੱਥੇ ਸਿਰਫ ਵਿਕਾਰ ਖੜੇ ਹੋਣ। ਇਸ ਕਰਕੇ ਨਸ਼ਾ ਕੋਈ ਵੀ ਹੋਵੇ, ਭਾਵੇਂ ਉਹ ਸ਼ਰਾਬ ਹੈ, ਚਿੱਟਾ ਹੈ, ਕੋਕੀਨ ਹੈ, ਬੜੀ ਵੱਡੀ ਮਿਕਦਾਰ ਦੇ ਵਿੱਚ ਨਸ਼ੇ ਚੱਲ ਰਹੇ ਨੇ ਗੁਰਮੁਖੋ। ਅਸੀਂ ਬਾਹਰ ਦੀ ਆ ਪਰਸੋਂ ਚੌਥ ਦੀ ਰਿਪੋਰਟ ਮੈਂ ਪੜ੍ਹ ਰਿਹਾ ਸੀ, ਕਦੇ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਮਹੀਨੇ ਦੇ ਵਿੱਚ ਅਪਰੋਕਸੀਮੇਟਲੀ ਅਠਾਰਾਂ ਬੰਦੇ ਜਿਹੜੇ ਨੇ ਉਹ ਡਰੱਗ ਐਡਿਕਟਨ ਜਿਹੜੇ ਸੀ ਫੜੇ ਜਾਂਦੇ ਸੀ ਨਸ਼ੇ ਦੇ ਨਾਲ। ਉਹ ਕਿਤੇ ਹੁਣ ਕਿੱਥੇ ਪਹੁੰਚ ਗਿਆ ਉਹ ਰੇਸ਼ੋ? ਹੁਣ ਤੇ ਕਹਿੰਦੇ ਦਿਨ ਦੇ ਵਿੱਚ ਦੋ ਸੌ ਬੱਚਾ ਜਿਹੜਾ ਹੈ ਨਾ, ਦੋ ਸੌ ਵਿਅਕਤੀ ਜਿਹੜਾ ਨਸ਼ਿਆਂ ਦੇ ਵਿੱਚ ਗਰਸਿਆ ਹੋਇਆ। ਵਧਿਆ ਨਹੀਂ, ਘਟਿਆ ਨਹੀਂ, ਸਗੋਂ ਵੱਧ ਰਿਹਾ ਹੈ। ਇੰਨਾ ਯਤਨ ਕਰਨ ਦੇ ਬਾਵਜੂਦ ਵੀ ਇਹਦਾ ਮਤਲਬ ਵੀ ਕੋਈ ਹੈ ਜਿਹੜਾ ਇਹਦਾ ਨਿਰੰਤਰ ਇਸਤੇਮਾਲ ਕਰ ਰਿਹਾ ਹੈ, ਇਹਦੇ ਵਿੱਚ ਲਗਾਤਾਰ ਲੱਗਾ ਹੋਇਆ ਹੈ ਵੀ ਕਿਹੜੇ ਤਰੀਕੇ ਨਾਲ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾਵੇ। ਅੱਗੇ ਤੇ ਕਿਹਾ ਜਾਂਦਾ ਸੀ ਨਾ ਵੀ ਫਲਾਣਿਆਂ ਦਾ ਮੁੰਡਾ ਫੌਜ ਵਿੱਚ ਗਿਆ, ਫਲਾਣਿਆਂ ਦਾ ਬੱਚਾ ਬਾਹਰ ਗਿਆ, ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਕਿਉਂਕਿ ਉਹ ਤੇ ਲੇਖੇ 'ਚ ਚਲਾ ਗਿਆ। ਹੁਣ ਕਹਾਣੀ ਇਹ ਬਣ ਚੁੱਕੀ ਹੈ ਗੁਰਮੁਖੋ, ਜੇ ਹੱਕਾਂ ਲਈ ਜਾਂਦੇ ਹੋ ਤਾਂ ਗੋਲੀ ਹੈ, ਜੇ ਜਵਾਨੀ ਨੂੰ ਕਿਤੇ ਚੰਗੇ ਪਾਸੇ ਲਾ ਕੇ ਖੇਡਾਂ ਵਾਲੇ ਪਾਸੇ ਨੂੰ ਆਉਂਦੇ ਹੋ ਤਾਂ ਗੋਲੀ ਹੈ, ਤੇ ਜੇ ਨਸ਼ਿਆਂ ਦਾ ਸੇਵਨ ਛੱਡਣ ਦੀ ਕੋਸ਼ਿਸ਼ ਕਰਦੇ ਹੋ ਤਾਂ ਵੀ ਗੋਲੀ ਹੈ। ਇੱਥੇ ਸਮਾਜ ਖੜ ਗਿਆ ਆਣ ਕੇ ਸਾਡਾ ਗੁਰਮੁਖੋ, ਇੱਥੋਂ ਤੱਕ ਵਰਤਾਰੇ ਵਰਤ ਰਹੇ ਨੇ। ਨਿਤਾ ਪ੍ਰਤੀ ਕਿੰਨੀ ਨੌਜਵਾਨੀ ਜਿਹੜੀ ਹੈ ਉਹ ਆਪਸ ਰੰਜਿਸ਼ ਵਿੱਚ ਇੱਕ ਦੂਜੇ ਦਾ ਕਤਲ ਕਰ ਦਿੰਦੇ ਨੇ, ਫਿਰ ਜਿੰਨੇ ਕਤਲ ਕੀਤਾ ਉਹਨੂੰ ਐਨਕਾਊਂਟਰ ਕਹਿ ਕੇ ਮਾਰ ਦਿੱਤਾ ਜਾਂਦਾ ਹੈ। ਇੱਕ ਉਹ ਪੁੱਤ ਗਿਆ ਜਿਹੜਾ ਕਿਸੇ ਨੇ ਮਾਰਿਆ, ਇੱਕ ਉਹ ਗਿਆ ਜਿਹੜਾ ਸਰਕਾਰ ਦੇ ਰਾਹੀਂ ਮਾਰਿਆ ਗਿਆ ਵੀ ਇਹਨੇ ਕਿਸੇ ਨੂੰ ਕਤਲ ਕੀਤਾ ਸੀ। ਸੁਧਾਰਨ ਵਾਲਾ ਤੇ ਪੱਖ ਹੀ ਮੁੱਕ ਗਿਆ।
ਪਹਿਲਾਂ ਸੁਧਾਰਿਆ ਜਾਂਦਾ ਸੀ, ਹੁਣ ਸੁਧਾਰਨ ਵਾਲਾ ਸਮਾਂ ਨਹੀਂ ਰਹਿ ਗਿਆ, ਸਿਰਫ ਇਹੀ ਦੌੜ ਲੱਗੀ ਪਈ ਹੈ। ਤੇ ਪਿਛਲੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕਿੰਨੇ ਪੰਜਾਬ ਦੇ ਨੌਜਵਾਨ ਜਿਹੜੇ ਨੇ ਇਸ ਨਸ਼ਿਆਂ ਨੇ ਖਾ ਲਏ, ਇਹਨਾਂ ਵਿਕਾਰਾਂ ਨੇ ਖਾ ਲਏ। ਗੁਰਮੁਖੋ, ਕਿੱਡੀ ਵੱਡੀ ਮਿਕਦਾਰ ਵਿੱਚ ਜਿਹੜਾ ਨਸ਼ਾ ਹੈ ਉਹ ਘਰ ਘਰ ਵਿੱਚ ਪਹੁੰਚ ਰਿਹਾ। ਮੇਰੇ ਖਿਆਲ ਕਦੇ ਰੇਸ਼ਾ ਹੁੰਦਾ ਸੀ, ਰੇਸ਼ੋ ਹੁੰਦੀ ਸੀ ਕਿ ਸੌ ਦੇ ਵਿੱਚੋਂ ਕੋਈ ਇੱਕ ਦੋ ਘਰ ਨਸ਼ਿਆਂ ਵਿੱਚ ਬੱਚੇ ਗਰਸੇ ਨੇ। ਹੁਣ ਤੇ ਹਰ ਚੌਥਾ ਘਰ ਬੱਚਾ ਜਿਹੜਾ ਏ, ਅਗਲਿਆਂ ਨੇ ਸਕੂਲ ਵੀ ਨਹੀਂ ਛੱਡੇ। ਚੌਦਾਂ ਚੌਦਾਂ ਸਾਲ ਦੇ ਬੱਚੇ, ਬਾਰਾਂ ਬਾਰਾਂ ਸਾਲ ਦੇ ਬੱਚੇ ਇਸ ਨਸ਼ੇ ਦੀ ਐਡਿਕਸ਼ਨ ਵਿੱਚ ਹੋਏ ਨੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਜੇ ਉਹਨਾਂ ਬੱਚਿਆਂ ਨੂੰ ਬਾਣੀ ਦੇ ਲੜ ਲਾਇਆ ਹੁੰਦਾ, ਸ਼ਬਦ ਦੇ ਲੜ ਲਾਇਆ ਹੁੰਦਾ, ਸ਼ਬਦ ਨੂੰ ਪੜ੍ਹਦੇ ਤੇ ਪਤਾ ਲੱਗਦਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀ ਇੱਕ ਨਸ਼ੇ ਦਾ ਜ਼ਿਕਰ ਕਰ ਰਹੇ ਨੇ। ਉਹ ਨਸ਼ਾ ਕੀ ਹੈ? ਬਾਬਾ ਮਨ ਮਤਵਾਰੋ ਨਾਮ ਰਸ ਪੀਵੇ, ਸਹਿਜ ਰੰਗ ਰਚ ਰਹਿਆ, ਅਹਨਿਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਿਆ। ਫਿਰ ਪੂਰਾ ਸਾਚ ਪਿਆਲਾ ਸਹਿਜੇ। ਇਹ ਪਿਆਲਾ ਇਹੋ ਜਿਹਾ ਹੈ ਪੂਰੇ ਵੱਲੋਂ ਪਿਆਇਆ ਜਾਣ ਵਾਲਾ, ਜਿਹੜਾ ਨਿਰੰਤਰ ਫਿਰ ਸੁਰਤ ਵਿੱਚ ਰਹਿੰਦਾ ਹੈ। ਇਹ ਨਸ਼ਾ ਪਾਸੇ ਨਹੀਂ ਹੁੰਦਾ। ਇਹਨੂੰ ਪੀਣ ਵਾਲਾ ਫਿਰ ਬੰਦ-ਬੰਦ ਤੇ ਕਟਵਾ ਜਾਂਦਾ, ਖੋਪਰੀਆਂ ਤੇ ਲਵਾ ਜਾਂਦਾ ਹੈ। ਸੱਚ ਦੇ ਆਪਣੀ ਜ਼ਿੰਦਗੀ ਬਸਰ ਕਰਦਾ ਹੋਇਆ ਨੀਹਾਂ ਵਿੱਚ ਤੇ ਖਲੋ ਸਕਦਾ ਹੈ, ਪਰ ਇਹ ਸੱਚ ਨੂੰ ਧਾਰਨ ਕਰਨ ਵਾਲੇ ਕਦੇ ਵੀ ਸਮਝੌਤੇ ਨਹੀਂ ਕਰਦੇ, ਕਦੇ ਵੀ ਵਿਕਾਰਾਂ ਵਾਲੀ ਜ਼ਿੰਦਗੀ 'ਚ ਨਹੀਂ ਜਾਂਦੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਤਿਸੇ ਪਿਆਏ ਜਾ ਕੋ ਨਦਰ ਕਰੇ, ਅੰਮ੍ਰਿਤ ਕਾ ਵਪਾਰੀ ਹੋਵੇ। ਅੰਮ੍ਰਿਤ ਦਾ ਵਪਾਰ ਕਰਨ ਵਾਲਾ ਪੰਜਾਬ ਦਾ ਨੌਜਵਾਨ ਪਰ ਕਿਹੜੇ ਪਾਸੇ ਨੂੰ ਆ ਗਿਆ? ਕਿਆ ਮਧ ਸ਼ੂਸ਼ੈ ਭਾਉ ਤਰੇ। ਇਹ ਝੂਠੇ ਜੇ ਨਸ਼ਿਆਂ ਦੇ ਵਿੱਚ, ਜਿਨ੍ਹਾਂ ਨਸ਼ਿਆਂ ਨੇ ਜ਼ਿੰਦਗੀ ਬਰਬਾਦ ਕਰ ਦਿੱਤੀ। ਗੁਰ ਕੀ ਸਾਖੀ ਅੰਮ੍ਰਿਤ ਬਾਣੀ ਪੀਵਤ ਹੀ ਪ੍ਰਵਾਨ ਪਿਆ। ਗੁਰੂ ਦੀ ਸਿੱਖਿਆ ਅਨੁਸਾਰ ਇਸ ਅੰਮ੍ਰਿਤ ਰੂਪੀ ਨਸ਼ੇ ਨੂੰ ਪੀਣਾ ਸੀ, ਜਿਹਦੇ ਨਾਲ ਮਾਲਕ ਦੇ ਘਰ ਪ੍ਰਵਾਨਗੀ ਮਿਲਣੀ ਸੀ। ਫਿਰ ਪਾਤਸ਼ਾਹ ਕਹਿੰਦੇ ਨੇ, ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬੈਕੁੰਠੇ ਕਰੇ ਕਿਆ। ਮੁਕਤ ਬੈਕੁੰਠ ਉਹ ਭਾਲਦਾ ਏ ਜਿਹਨੂੰ ਸੱਚ ਵਾਲੇ ਪਾਸੇ ਤੋਂ ਇਸ ਗੱਲ ਦੀ ਸਮਝ ਨਾ ਆਈ ਕਿ ਮਾਲਕ ਦੇ ਦੀਦਾਰ ਹੀ ਅਸਲ ਨਸ਼ਾ ਸੀ। ਸਿਫਤੀ ਰਤਾ ਸਦ ਬੈਰਾਗੀ ਜੂਏ ਜਨਮ ਨ ਹਾਰੈ, ਕਹੋ ਨਾਨਕ ਸੁਣ ਭਰਥਰ ਜੋਗੀ ਖੀਵਾ ਅੰਮ੍ਰਿਤ ਧਾਰੇ। ਸਿਫਤੀ ਦੇ ਵਿੱਚ ਰੱਤੇ ਹੋਏ ਮਨੁੱਖ ਆਪਣੀ ਜੀਵਨ ਰੂਪੀ ਬਾਜ਼ੀ ਹਾਰਦੇ ਨਹੀਂ, ਉਹ ਜਿੱਤ ਕੇ ਜਾਂਦੇ ਨੇ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਕਹਿਣ ਵਾਲਿਆਂ ਨੂੰ, ਆਪ ਸੁਣਨ ਵਾਲਿਆਂ ਨੂੰ ਗੁਰੂ ਜੀ ਦਾਤ ਬਖਸ਼ਿਸ਼ ਕਰਨ। ਇਹਨਾਂ ਨਸ਼ਿਆਂ ਤੋਂ, ਇਹਨਾਂ ਵਿਕਾਰਾਂ ਤੋਂ, ਜਿੱਥੇ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਨਿਰੰਤਰ ਹੋੜਦੀ ਹੈ, ਸਾਡਾ ਜੀਵਨ ਲੋਕ ਸੁਖੀ ਪਰਲੋਕ ਸੁਹੇਲਾ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।